ਹੋ ਗਿਆ ਤਿਆਰ ਭਾਊ? ਹੈਂ? ਹਾਂ ਜੋਤੇ, ਬੋਲ ਕੇ ਦੱਸੀਦਾ ਹੁੰਦਾ ਯਾਰ, ਤੂੰ ਬੋਲਦਾ ਨਹੀਂ ਗਾ। ਤਿਆਰ ਹੋ ਗਿਆ ਸਕੂਲ ਜਾਣ ਨੂੰ? ਪੇਪਰ ਹੋ ਗਏ ਤੁਹਾਡੇ ਨਾ ਸਾਰੇ? ਖਾਣਾ ਖਾ ਲਿਆ? ਲੈ ਵੀ ਜੋਤ ਤਿਆਰ। ਤੇ ਪ੍ਰੀਤ, ਤੂੰ ਕਿਉਂ ਨਹੀਂ ਜਾ ਰਿਹਾ ਵੀ ਸਕੂਲ?
ਛੁੱਟੀਆਂ ਮੈਨੂੰ ਤਾਂ।
ਹੈਂ?
ਛੁੱਟੀਆਂ।
ਤੇਰੇ ਪੇਪਰ ਹੋ ਗਏ ਆ?
ਛੁੱਟੀਆਂ ਤਾਂ ਹੈਗੀਆਂ, ਪਰੌਂਠੇ ਤਾਂ ਬਰੋਬਰ ਖਾਏ।
ਤੇ ਕਿਹੜੀ ਕਲਾਸ 'ਚ ਪੜ੍ਹਦਾ ਸੀ ਤੂੰ? ਕਿੰਨਵੀਂ ਪੇਪਰ ਦਿੱਤੇ ਆ?
10ਵੀਂ।
ਅੱਛਾ, ਤੂੰ 10ਵੀਂ ਦਿੱਤੇ ਆ। ਤੇ ਜੋਤ ਦੇ ਪੇਪਰ ਤਾਂ ਹੋ ਗਿਆ ਤੇ ਜੋਤ ਫਿਰ ਵੀ ਸਕੂਲ ਜਾ ਰਿਹਾ ਯਾਰ, ਬਹੁਤ ਸਿਆਣਾ ਬੱਚਾ ਹੈ ਨਾ ਜੋਤ। ਹੈਂ? ਤੇ ਘਰੇ ਰਹਿਣ ਨੂੰ ਤਾਂ ਨੀ ਨਾ ਜੀ ਕਰਦਾ ਤੇਰਾ? ਕਰਦਾ? ਪਰ ਰਹਿੰਦਾ ਨਹੀਂ ਹੈ ਨਾ। ਸਕੂਲ ਤੇਰੇ ਨੇੜੇ ਆ, ਤਾਂ ਕਰਕੇ ਤੂੰ ਜਾ ਵੜਦਾ ਰੋਜ਼ ਨਾ ਜਦ। ਤਿਆਰ ਹੋ ਕੇ ਜਾਇਆ ਕਰ ਸਕੂਲ, ਚੰਗਾ, ਘਰੇ ਨਾ ਰਿਹਾ ਕਰ। ਤੂੰ ਐਂ ਕਰ, ਦੂਜੇ ਜਿਹੜੇ ਬੱਚੇ ਹੋਰ ਆ ਨਾ, ਤੂੰ ਆਖ ਵੀ ਪੇਪਰਾਂ ਤੋਂ ਬਾਅਦ ਵੀ ਸਕੂਲ ਜਾਇਆ ਕਰੋ, ਐਂ ਬੋਲੀਂ, ਕਹਿ ਦੇ। ਆਖ ਵੀ ਸਕੂਲ ਜਾਇਆ ਕਰੋ, ਘਰੇ ਨਾ ਰਿਹਾ ਕਰੋ, ਰੋਜ਼ ਪੜ੍ਹਿਆ ਕਰੋ, ਐਂ ਕਰਕੇ ਦੱਸਿਆ ਕਰ। ਬੋਲੀਂ, ਬੋਲ ਕੇ ਦੱਸ। ਆਖ ਪੜ੍ਹਿਆ ਕਰੋ, ਐਂ ਕਹਿ ਦੇ ਚੱਲ। ਕੁਛ ਤਾਂ ਬੋਲ ਪੁੱਤ।
ਤਾਂਹ ਨੂੰ ਮੂੰਹ ਕਰ।
ਤੈਨੂੰ ਵੇਖ ਕੇ ਨਾ ਤੇ ਬੱਚੇ ਹੋਰ ਵੀ ਕਹਿਣਗੇ, ਪੜ੍ਹਨ ਲੱਗ ਜਾਣਗੇ ਸਕੂਲ, ਜਿਹੜੇ ਨਹੀਂ ਜਾਂਦੇ ਨਾ, ਉਹ ਵੀ ਜਾਇਆ ਕਰਨਗੇ। ਤੂੰ ਆਖ ਵੀ ਰੋਜ਼ ਸਕੂਲ ਜਾਇਆ ਕਰੋ, ਪੜ੍ਹਿਆ ਕਰੋ, ਐਂ ਕਹਿ ਦੇਈਦਾ ਹੁੰਦਾ। ਬੋਲ ਪੁੱਤ। ਚੱਲੀਏ ਫਿਰ ਸਕੂਲੇ?
ਰੁਕ ਜਾ, ਸੁਰਮਾ ਪਾ ਜਾ।
ਸੁਰਮਾ ਤਾਂ ਪਾ, ਸੁਰਮਾ ਤਾਂ ਪਾ ਜਾ। ਹੈਂ? ਪਾ ਜਾ ਪੁੱਤ ਸੁਰਮਾ।
ਮੈਂ ਨਹੀਂ ਵਿਆਹ।
ਲੈ ਫਿਰ ਸੁਰਮਾ ਪਾ, ਸੁਰਮਾ ਪਾ ਕੇ ਅੱਖਾਂ ਸੋਹਣੀਆਂ ਬਣ ਜਾਣੀਆਂ। ਮਾੜਾ ਜਿਹਾ ਪਾ, ਪਾ ਲਾ।
ਸਹੀ ਤਾਂ ਫਿਰ ਮੈਂ ਮਾਸਟਰ ਨੂੰ ਕਹਿ ਦੂੰ, ਮੈਂ ਕਿਹਾ ਇਹ ਮੇਰੇ ਆਖੇ ਨਹੀਂ ਲੱਗਦਾ ਭਰਾਵਾ।
ਹਾਂ, ਚੱਲ ਆ ਚੱਲੀਏ। ਚੱਲ ਜਾਣਾ ਇਹਨੇ, ਚੱਲ।
ਬਾਏ।
ਬਾਏ। ਚਲੋ, ਚਲੋ, ਚਲੋ। ਜਾ ਰਿਹਾ ਸਕੂਲ। ਘਰ ਦੇ ਬਿਲਕੁਲ ਸਾਹਮਣੇ ਸਕੂਲ ਆ ਤੇ ਜਾਣ ਤੋਂ ਡਰਦਾ ਵੇਖ ਲੈ।